ਬਿਲਕੁਲ ਜੀ, ਮੈਂ ਜਾਣਾ ਹੈ, ਹੁਣ ਦਿੱਲੀ ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ, ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਣਾ ਹੈ ਸਾਰਾ ਅਸੀਂ। ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸਹੁੰ ਵੀ ਨਹੀਂ ਚੁਕਾਈ। ਆਪਣਾ ਜੀ ਸਮਰਥਨ ਹੈ, ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ, ਤੇ ਅਸੀਂ ਤਾਂ ਸਪੋਰਟ ਕਰਾਂਗੇ ਹੀ ਜੀ। ਦੇਖੋ ਜੀ, ਜਦੋਂ ਇੰਨੇ ਵਰਕਰ ਇੰਨੀ ਪਾਰਟੀ ਕਹੇ ਬਈ ਬਹੁਤ ਦੇਰ ਤੋਂ, ਇਹ ਅੱਜ ਦਾ ਹੀ ਨਹੀਂ ਹੈ, ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ।
ਇੱਥੇ ਜੋ ਡਿਬਰੂਗੜ੍ਹ ਦੀ ਧਰਤੀ ਤੇ ਪਹੁੰਚੇ ਹਾਂ ਤੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਅਸਾਮ ਵਿਖੇ ਭਾਈ ਅਮ੍ਰਿਤਪਾਲ ਸਿੰਘ ਅਤੇ ਸਾਥੀ ਸਿੰਘਾਂ ਦੇ ਨਾਲ ਜੋ ਮੁਲਾਕਾਤ ਕਰਕੇ ਤੇ ਜੋ ਸਾਰੇ ਸਿੰਘਾਂ ਨੇ ਜੋ ਕੌਮ ਦਾ ਸ਼ੁਕਰਾਨਾ ਕੀਤਾ ਹੈ ਕਿ ਜੋ ਕੌਮ ਨੇ ਐਡਾ ਵੱਡਾ ਜੋ ਹੁੰਗਾਰਾ ਭਰਿਆ ਤੇ ਫਤਵਾ ਦਿੱਤਾ ਤੇ ਜੋ ਸਾਰੇ ਸਿੰਘ ਨੇ ਚੜ੍ਹਦੀ ਕਲਾ ਵਿਖੇ ਜੋ।
ਐਨ ਐਸ ਏ ਦਾ ਜਿਹੜਾ ਕ- ਕੇਸ ਬਣਾਇਆ ਗਿਆ, ਉਹ ਸ਼ਰੇਆਮ ਨਜਾਇਜ਼ ਕੀਤਾ, ਇਹਨਾਂ ਦੋਨਾਂ ਸਰਕਾਰਾਂ ਨੇ ਮਿਲ ਕੇ ਕੀਤਾ। bhagwant Mann ਦੀ ਇਹ ਬੜੀ ਭਾਰੀ ਗਲਤੀ ਰਹੀ ਹੈ ਔਰ ਅਜੇ ਵੀ ਉਹ ਇਸੇ ਤਰ੍ਹਾਂ ਗਲਤੀਆਂ ਤੇ ਗਲਤੀਆਂ ਕਰੀ ਜਾ ਰਹੇ, ਲੋਕਾਂ ਦੇ ਫਤਵੇ ਨੂੰ ਮੰਨ ਨਹੀਂ ਰਹੇ। ਤਾਂ ਲੋਕਾਂ ਦਾ ਜਿਹੜਾ ਫਤਵਾ ਉਸ ਨੂੰ ਸਵੀਕਾਰ ਕਰਨਾ ਜ਼ਰੂਰੀ ਹੈ ਔਰ ਸਿਰ ਮੱਥੇ ਕਰਨਾ ਚਾਹੀਦਾ, ਲੇਕਿਨ ਅਜੇ ਵੀ ਉਹਨਾਂ ਨੇ ਫੇਰ ਐਨ ਐਸ ਏ ਵਧਾਤੀ ਹੈ ਜਿਹਦੀ ਕੋਈ ਲੋੜ ਨਹੀਂ ਸੀਗੀ।
ਲੈ ਕੇ ਹੁਣ ਜਾ ਰਹੇ ਹੋ?
ਪਾਰਲੀਮੈਂਟ ਦੇ ਵਿੱਚ ਅਸੀਂ ਤਿੰਨ ਮੁੱਦੇ ਤਾਂ ਪਹਿਲਾਂ ਪ੍ਰਾਇਓਰਟੀ ਤੇ ਹੈ। ਇੱਕ ਤਾਂ ਵੀ ਕਿਸਾਨਾਂ ਦੀਆਂ ਮੰਗਾਂ, ਦੂਜਾ ਬੰਦੀ ਸਿੰਘ, ਤੀਜਾ ਜਿਹੜੀ ਮਹਾਰਾਜ ਦੀ ਬੇਅਦਬੀ ਜਦੋਂ ਵੀ ਹੁੰਦੀ ਹੈ ਜਾਂ ਹੋਈ ਹੈ, ਉਹਦੇ ਵਿੱਚ ਜਿਹੜੀ ਸਜ਼ਾ ਹੈ ਤਿੰਨ ਸਾਲ ਦੀ ਹੈ, ਸਜ਼ਾ ਘੱਟ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ, ਘੱਟੋ ਘੱਟ ਉਮਰ ਕੈਦ।
ਇੱਕ ਅ, ਜਲੰਧਰ ਜਿਮਨੀ ਚੋਣ ਨੂੰ ਲੈ ਕੇ ਕੀ- ਕੀ ਲੱਗ ਰਿਹਾ ਹੈ, ਕਿਉਂਕਿ ਵੱਖ-ਵੱਖ ਪਾਰਟੀਆਂ ਚ ਤੁਹਾਡਾ ਕਿੰਨਾ ਸਮਰਥਨ ਰਿਹਾ?
ਨਹੀਂ, ਸਾਡਾ ਕਿਸੇ ਨੂੰ ਸਮਰਥਨ ਨਹੀਂ ਹੈ ਜੀ ਜਿਮਨੀ ਚੋਣ ਦਾ, ਅਸੀਂ ਕਿਸੇ ਲਈ ਮਤਲਬ ਸਮਰਥਨ ਨਹੀਂ ਹੈ, ਬਿਲਕੁਲ ਵੀ ਨਹੀਂ ਹੈ ਜੀ।
ਜੀ, ਇੱਕ ਸ਼੍ਰੋਮਣੀ ਅਕਾਲੀ ਤੁਹਾਡਾ ਕੀ ਲੈਣਾ ਕਿ ਜੋ ਚੱਲਦਾ ਪਿਆ?
ਸਤਿ ਸ੍ਰੀ ਅਕਾਲ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਰਿਹਾਈ ਦਾ ਮਾਮਲਾ ਇਸ ਵੇਲੇ ਪੰਜਾਬ ਦੇ ਵਿੱਚ ਪੂਰੀ ਚਰਚਾ ਦੇ ਵਿੱਚ ਹੈ, ਕਿਉਂਕਿ ਖਡੂਰ ਸਾਹਿਬ ਤੋਂ mp ਬਣਨ ਤੋਂ ਬਾਅਦ ਇਹ ਮਾਮਲਾ ਹੋਰ ਜ਼ਿਆਦਾ ਹਾਈਲਾਈਟ ਹੋ ਗਿਆ ਹੈ, ਜਿੱਥੇ ਕਈ ਥਾਵਾਂ ਤੇ ਇਸ ਮਾਮਲੇ ਦੇ ਵਿੱਚ ਰੋਸ ਵੀ ਕੀਤਾ ਗਿਆ, ਪ੍ਰਦਰਸ਼ਨ ਕੀਤੇ ਗਏ, ਉੱਥੇ ਹੀ ਹੁਣ ਵਿਰੋਧੀ ਜੋ mp ਸਾਹਿਬਾਨ ਨੇ ਉਹ ਵੀ ਇਸ ਮੁੱਦੇ ਤੇ ਇਕੱਠੇ ਹੁੰਦੇ ਦਿਖਾਈ ਦੇ ਰਹੇ ਨੇ, ਜਿਸ ਦੀ ਸ਼ੁਰੂਆਤ ਕੀਤੀ ਹੈ ਫਰੀਦਕੋਟ ਤੋਂ ਲੋਕ ਸਭਾ ਮੈਂਬਰ ਭਾਈ ਸਰਬਜੀਤ ਸਿੰਘ ਖਾਲਸਾ ਨੇ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਹਨਾਂ ਵੱਲੋਂ ਜੋ ਲੋਕ ਸਭਾ ਦੇ ਸਪੀਕਰ ਹਨ ਉਹਨਾਂ ਦੇ ਨਾਲ ਮੁਲਾਕਾਤ ਦਾ ਸਮਾਂ ਦੇਣ ਦੇ ਲਈ ਇੱਕ ਬੇਨਤੀ ਕੀਤੀ ਗਈ ਹੈ, ਜਿਸ ਦੇ ਤਹਿਤ ਜਦੋਂ ਉਹਨਾਂ ਨੂੰ ਸਮਾਂ ਮਿਲਦਾ ਤਾਂ ਉਹ ਭਾਈ ਅਮ੍ਰਿਤਪਾਲ ਸਿੰਘ ਦੇ ਪੇਰੈਂਟਸ ਨੂੰ ਲੈ ਕੇ ਸਪੀਕਰ ਸਾਹਿਬ ਨੂੰ ਮਿਲਣਗੇ, ਜਿੱਥੇ ਕਿ ਭਾਈ ਅਮ੍ਰਿਤਪਾਲ ਸਿੰਘ ਜੋ ਕਿ ਹੁਣ ਲੋਕ ਸਭਾ ਮੈਂਬਰ ਹਨ, ਉਹਨਾਂ ਦੀ ਰਿਹਾਈ ਦੇ ਲਈ ਇੱਕ ਮੁੱਦਾ, ਇੱਕ ਗੱਲਬਾਤ ਦੇ ਤੌਰ ਤੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇਗੀ ਤੇ ਨਾਲ ਹੀ ਉਹਨਾਂ ਨੂੰ ਜੋ ਸਹੁੰ ਨਹੀਂ ਚੁਕਾਈ ਗਈ ਹੈ, ਇਸ ਮਾਮਲੇ ਤੇ ਵੀ ਸਰਬਜੀਤ ਸਿੰਘ ਖਾਲਸਾ ਕਾਫੀ ਤਲਖੀ ਭਰੇ ਅੰਦਾਜ਼ ਦੇ ਵਿੱਚ ਨਜ਼ਰ ਆਏ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਹਾਰੇ ਹੋਇਆਂ ਨੂੰ ਮੰਤਰੀ ਬਣਾ ਦਿੱਤਾ ਗਿਆ, ਜਦਕਿ ਜਿੱਤੇ ਹੋਇਆਂ ਨੂੰ ਸਹੁੰ ਤੱਕ ਵੀ ਨਹੀਂ ਚੁਕਾਈ ਗਈ। ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ ਹੈ ਕਿ ਇਹ ਸਭ ਕੁਝ ਗਲਤ ਹੈ ਜਾਂ ਸਹੀ ਹੈ? ਜਰੂਰ ਕਮੈਂਟ ਕਰਕੇ ਦੱਸਣਾ। ਤੇ ਉੱਥੇ ਹੀ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਮਾਮਲਾ ਵੀ ਲਗਾਤਾਰ ਉੱਠ ਰਿਹਾ ਹੈ। ਭਾਈ ਅਮ੍ਰਿਤਪਾਲ ਸਿੰਘ ਦੀ ਜਥੇਬੰਦੀ ਵਾਰਿਸ ਪੰਜਾਬ ਦੇ ਦੇ ਲੀਗਲ ਐਡਵਾਈਜ਼ਰ ਇਮਾਨ ਸਿੰਘ ਖਾਰਾ ਐਡਵੋਕੇਟ, ਜੋ ਕਿ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਜਾ ਕੇ ਭਾਈ ਅਮ੍ਰਿਤਪਾਲ ਸਿੰਘ ਅਤੇ ਬਾਕੀ ਸਿੰਘਾਂ ਨੂੰ ਮਿਲੇ, ਕਿਉਂਕਿ ਖਬਰਾਂ ਆ ਰਹੀਆਂ ਹਨ ਕਿ ਜੋ ਹੁਣ ਜਿਮਨੀ ਚੋਣਾਂ ਹੋਣੀਆਂ ਨੇ ਉੱਥੇ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਸਾਥੀ ਇਹਨਾਂ ਚੋਣਾਂ ਦੇ ਵਿੱਚ ਉਮੀਦਵਾਰ ਦੇ ਤੌਰ ਤੇ ਆਪਣੀ ਕਿਸਮਤ ਅਜਮਾਉਣਗੇ। ਤੁਹਾਨੂੰ ਕੀ ਲੱਗਦਾ ਇਹਨਾਂ ਚੋਣਾਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਵਾਰਿਸ ਪੰਜਾਬ ਦੀ, ਜੋ ਕਿ ਇੱਕ ਜਥੇਬੰਦੀ ਹੈ, ਉਹਨਾਂ ਨੂੰ ਹਿੱਸਾ ਲੈਣਾ ਚਾਹੀਦਾ ਜਾਂ ਨਹੀਂ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਮੈਂਸ਼ਨ ਕਰਕੇ ਜਾਣਾ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਖਾਸ ਅਪਡੇਟ ਵੱਲ, ਜਿੱਥੇ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਇਸ ਮੌਕੇ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਉਂਦੇ ਹੋਏ ਨਜ਼ਰ ਆ ਰਹੇ ਨੇ।
ਬਿਲਕੁਲ ਜੀ, ਮੈਂ ਜਾਣਾ ਹੈ ਹੁਣ ਦਿੱਲੀ ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਉਣਾ ਹੈ ਸਾਰਾ ਅਸੀਂ। ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸਹੁੰ ਵੀ ਨਹੀਂ ਚੁਕਾਈ। ਆਪਣਾ ਜੀ ਸਮਰਥਨ ਹੈ, ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ, ਤੇ ਅਸੀਂ ਤਾਂ ਸਪੋਰਟ ਕਰਾਂਗੇ ਹੀ ਜੀ। ਦੇਖੋ ਜੀ, ਜਦੋਂ ਇੰਨੇ ਵਰਕਰ ਇੰਨੀ ਪਾਰਟੀ ਕਹੇ ਬਈ ਬਹੁਤ ਦੇਰ ਤੋਂ, ਇਹ ਅੱਜ ਦਾ ਹੀ ਨਹੀਂ ਹੈ, ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ, ਹੌਲੀ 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 ਫਿਰ ਇਹ ਵੱਧਦੀ ਵੱਧਦੀ ਅੱਜ ਮਤਲਬ ਦੋ ਧੜਿਆਂ ਚ ਅਖੀਰ ਹੋਈ ਗਈ ਆ ਅਖੀਰ ਨੂੰ। ਤੇ ਇਸ ਗੱਲ ਤੇ ਤਾਂ ਸੁਖਬੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ, ਬਾਦਲ ਨੂੰ ਵੀ। ਬਹੁਤ ਮਾੜਾ ਹਾਲ ਹੈ ਜੀ ਸੂਬੇ 'ਚ ਤਾਂ ਨਸ਼ਿਆਂ ਦਾ। ਅਸੀਂ ਨਾ ਜਿਹੜੀ ਹੁਣ ਪਿੰਡ ਪੱਧਰੀ ਅਸੀਂ ਕਮੇਟੀਆਂ ਬਣਾਵਾਂਗੇ, ਉਹੀ ਕਮੇਟੀ ਸਾਡੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰੂ। ਸੰਗ ਮੈਨੂੰ ਪ੍ਰਧਾਨ ਜੀ ਨੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਇਨਵਾਈਟ ਕੀਤਾ ਸੀ ਸਨਮਾਨ ਕਰਨ ਵਾਸਤੇ, ਤਾਂ ਅਸੀਂ ਉਰੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਚ ਆਏ ਹਾਂ, ਮੈਂ ਉਰੇ ਮੱਥਾ ਟੇਕਣ ਆਏ ਹਾਂ।
ਆਇਆ ਪੁੱਤਰ। ਤੇ ਕਿਹੋ ਜਿਹਾ ਸਮੇਂ ਤੇ ਉਹ ਇੱਥੇ ਆਏ ਹੋ ਤੇ ਹੋਰ ਕੀ ਇੱਥੇ ਸ਼ਹਿਰ 'ਚ ਕਿੱਥੇ ਫੇਰਾ ਪਿਆ ਤੁਹਾਡਾ?
ਹੋਰ ਨਹੀਂ, ਉਰੇ ਸਪੈਸ਼ਲੀ ਆਏ ਹਾਂ ਅਸੀਂ, ਉਰੇ ਹੀ ਆਏ ਹਾਂ ਸਪੈਸ਼ਲ ਮੱਥਾ ਟੇਕਣ।
ਉਸ ਦੇ ਵਿੱਚ ਪਾਰਲੀਮੈਂਟ ਵੀ ਸਹੁੰ ਚੱਕ ਲਈ ਹੈ ਤੇ ਕਿਹੋ ਜਿਹੇ ਮੁੱਦੇ ਤੇ ਲੈ ਕੇ ਹੁਣ ਜਾ ਰਹੇ ਹੋ?
ਪਾਰਲੀਮੈਂਟ ਦੇ ਵਿੱਚ ਅਸੀਂ ਤਿੰਨ ਮੁੱਦੇ ਤਾਂ ਪਹਿਲਾਂ ਪ੍ਰਾਇੋਰਟੀ ਤੇ ਹੈ। ਇੱਕ ਤਾਂ ਵੀ ਕਿਸਾਨਾਂ ਦੀਆਂ ਮੰਗਾਂ, ਦੂਜਾ ਬੰਦੀ ਸਿੰਘ, ਤੀਜਾ ਜਿਹੜੀ ਮਹਾਰਾਜ ਦੀ ਬੇਅਦਬੀ ਜਦੋਂ ਵੀ ਹੁੰਦੀ ਹੈ ਜਾਂ ਹੋਈ ਹੈ ਉਹਦੇ ਵਿੱਚ ਜਿਹੜੀ ਸਜ਼ਾ ਹੈ ਤਿੰਨ ਸਾਲ ਦੀ ਹੈ, ਸਜ਼ਾ ਘੱਟ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ, ਘੱਟੋ ਘੱਟ ਉਮਰ ਕੈਦ।
ਇੱਕ ਅ, ਜਲੰਧਰ ਜਿਮਨੀ ਚੋਣ ਲੈ ਕੇ ਕੀ- ਕੀ ਲੱਗ ਰਿਹਾ ਹੈ, ਕਿਉਂਕਿ ਵੱਖ ਵੱਖ ਪਾਰਟੀਆਂ 'ਚ ਤੁਹਾਡਾ ਕਿੰਨਾ ਸਮਰਥਨ ਹੈ?
ਨਹੀਂ, ਸਾਡਾ ਕਿਸੇ ਕੋਲ ਨੂੰ ਸਮਰਥਨ ਨਹੀਂ ਹੈ ਜੀ ਜਿਮਨੀ ਚੋਣ ਦਾ, ਅਸੀਂ ਕਿਸੇ ਲਈ ਮਤਲਬ ਸਮਰਥਨ ਨਹੀਂ ਹੈ, ਬਿਲਕੁਲ ਵੀ ਨਹੀਂ ਹੈ ਜੀ।
ਜੀ, ਇੱਕ ਸ਼੍ਰੋਮਣੀ ਅਕਾਲੀ ਤੁਹਾਡਾ ਕੀ ਲੈਣਾ ਕਿ ਜੋ ਚੱਲਦਾ ਪਿਆ ਪਾਰਟੀ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਹਟਾਓ, ਦੋ ਫਾੜ ਹੋ ਰਿਹਾ ਹੈ।
ਹਾਂਜੀ,
ਤੁਹਾਨੂੰ ਕੀ ਲੱਗਦਾ ਹੈ ਕਿ ਪੰਥਕ ਨੁਮਾਇੰਦਗੀ ਕਰਦੀ ਕਦੇ ਪਾਰਟੀ, ਹੁਣ ਹਾਲਾਤ ਨੇ ਤੁਹਾਨੂੰ ਕੀ ਲੱਗਦਾ?
ਨਹੀਂ, ਉਹਨਾਂ ਦਾ ਹੀ ਆਪਣਾ ਮੈਟਰ ਹੈ ਜੀ ਪਾਰਟੀ ਦਾ। ਮਤਲਬ ਜਿਹੜੇ ਬੰਦੇ ਉਹ ਪਾਰਟੀ ਦੇ ਵਰਕਰ ਹੈ ਜਾਂ ਲੀਡਰ ਹੈ, ਸੀਨੀਅਰ ਲੀਡਰ ਹੈ, ਉਹ ਨਹੀਂ ਸਮਝਦੇ ਵੀ ਸੁਖਬੀਰ ਸਿੰਘ ਬਾਦਲ ਕੋਲੇ ਹੁਣ ਕਾਬਲੀਅਤ ਹੈ ਪਾਰਟੀ ਚਲਾਉਣ ਦੀ, ਉਹ ਫਿਰ ਅੱਡ ਹੋਣਾ ਚਾਹੁੰਦੇ ਆ। ਉਹਨਾਂ ਦਾ ਮੈਟਰ ਹੈ ਜੀ ਆਪਣਾ।
ਤੁਹਾਨੂੰ ਕੀ ਲੱਗਦਾ ਹੈ ਕਿ ਜੋ ਸੁਖਬੀਰ ਬਾਦਲ ਲਗਾਤਾਰ ਪਹਿਲਾਂ ਵਿਰੋਧ ਹੁੰਦਾ ਰਿਹਾ ਹੈ, ਹਾਂ, ਕੀ ਛੱਡਣਾ ਚਾਹੀਦਾ ਉਹਨਾਂ ਨੂੰ, ਕੀ ਮੰਨਣਾ?
ਦੇਖੋ ਜੀ, ਜਦੋਂ ਇੰਨੇ ਵਰਕਰ ਇੰਨੀ ਪਾਰਟੀ ਕਹੇ ਬਈ ਬਹੁਤ ਦੇਰ ਤੋਂ, ਇਹ ਅੱਜ ਦਾ ਹੀ ਨਹੀਂ ਹੈ, ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ, ਹੌਲੀ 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 ਫਿਰ ਇਹ ਵੱਧਦੀ ਵੱਧਦੀ ਅੱਜ ਮਤਲਬ ਦੋ ਧੜਿਆਂ ਚ ਅਖੀਰ ਹੋਈ ਗਈ ਆ ਅਖੀਰ ਨੂੰ। ਤੇ ਇਸ ਗੱਲ ਤੇ ਤਾਂ ਸੁਖਬੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ, ਬਾਦਲ ਨੂੰ ਵੀ।
ਇੱਕ ਬਰਨਾਲਾ ਲੈ ਕੇ ਵੀ ਅਜੇ ਅ, ਡਿਬਰੂਗੜ੍ਹ ਚ ਬੰਦ ਨੇ, ਉਹ ਕਹਿੰਦੇ ਕਿ ਚੋਣ ਲੜਾਂਗੇ। ਅ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹੋ ਜਿਹਾ ਰਹੇਗਾ, ਸਮਰਥਨ ਤੁਹਾਨੂੰ ਰਹੇਗਾ?
ਹਾਂਜੀ, ਆਪਣਾ ਜੀ ਸਮਰਥਨ ਹੈ, ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ, ਤੇ ਅਸੀਂ ਤਾਂ ਸਪੋਰਟ ਕਰਾਂਗੇ ਹੀ ਜੀ।
ਅੱਛਾ ਜੀ, ਤੁਸੀਂ ਕੋਈ ਮੁਹਿੰਮ ਵੀ ਚਲਾਓਗੇ ਇਸ ਨੂੰ ਲੈ ਕੇ, ਕੋਈ ਪ੍ਰਚਾਰ ਵੀ ਆਉਂਦੇ ਸ਼ੁਰੂ?
ਹਾਂ, ਆਪਣਾ ਬਿਲਕੁਲ ਜੀ, ਮੈਂ ਜਾਣਾ ਹੈ ਹੁਣ ਦਿੱਲੀ ਜਾਣਾ ਹੈ, ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ। ਉਹਨਾਂ ਨੂੰ ਮੈਂ ਉਹਨਾਂ ਦੇ ਪੇਰੈਂਟਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ, ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ ਫਿਰ ਉਸ ਦਿਨ ਉਹ ਆਉਣਗੇ, ਫਿਰ ਮਿਲਾਉਣਾ ਹੈ ਸਾਰਾ ਅਸੀਂ। ਕਿਉਂਕਿ ਗੱਲ ਇਹ ਹੈ ਨਾ ਜੀ, ਹੁਣ ਜਿਹੜੇ ਤਾਂ ਹਾਰੇ ਹੈ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ, ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸਹੁੰ ਵੀ ਨਹੀਂ ਚੁਕਾਈ।
ਜੀ ਜੀ ਤੇ ਤੁਹਾਨੂੰ ਇਸ ਲੈ ਕੇ ਤੁਹਾਡੀ ਪੈਰਿਸ ਲੈ ਕੇ, ਉਸ ਤੋਂ ਇਲਾਵਾ ਤੁਹਾਡਾ ਕੀ ਹੋਰ ਕਹਿਣਾ ਚਾਹੋਗੇ?
ਹਾਂ,
ਸੂਬੇ ਜੋ ਕਾਨੂੰਨ ਵਿਵਸਥਾ ਸਥਿਤੀ ਬਣੀ ਹੈ, ਨਸ਼ਾ ਲੈ ਕੇ ਤੁਸੀਂ ਗੱਲ ਕੀਤੀ ਸੀ, ਡਰੱਗਸ ਨੂੰ ਲੈ ਕੇ ਤੁਹਾਡਾ ਕੀ?
ਬਹੁਤ ਮਾੜਾ ਹਾਲ ਹੈ ਜੀ ਸੂਬੇ 'ਚ ਤਾਂ ਨਸ਼ਿਆਂ ਦਾ। ਅਸੀਂ ਨਾ ਜਿਹੜੀ ਹੁਣ ਪਿੰਡ ਪੱਧਰੀ ਅਸੀਂ ਕਮੇਟੀਆਂ ਬਣਾਵਾਂਗੇ, ਉਹੀ ਕਮੇਟੀ ਸਾਡੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰੂ।
ਜੀ ਜੀ ਤੇ ਉਸ ਤੋਂ ਇਲਾਵਾ ਕੀ ਕਹਿਣਾ ਚਾਹੋਗੇ ਕਿ ਹੋਰ ਵੀ ਸ- ਸਰਕਾਰ ਵੱਲੋਂ ਵੀ ਲਗਾਤਾਰ ਦਾਅਵੇ ਕੀਤੇ ਜਾ ਰਹੇ ਨੇ, ਜਿਵੇਂ ਅ, ਭ੍ਰਿਸ਼ਟਾਚਾਰ ਦਾ ਕਾਫੀ ਵੱਡਾ ਮੁੱਦਾ ਹੈਗਾ ਸਰਕਾਰ ਦਾਅਵੇ, ਤੁਹਾਨੂੰ ਕੀ ਲੱਗਦਾ ਹੈ ਕਰਪਸ਼ਨ ਜਦ ਤੱਕ ਵੀ ਪੁਲਿਸ ਵਾਲਿਆਂ ਪਿੱਛੇ ਬਦਲੀਆਂ ਕੀਤੀਆਂ ਸੀਗੀਆਂ ਸੀਐਮ ਸਾਹਿਬ ਨੇ ਵੱਡੇ ਪੱਧਰ ਤੇ?
ਪਹਿਲਾਂ ਜੀ, ਪਹਿਲਾਂ ਵਾਲੀਆਂ ਸਰਕਾਰਾਂ 'ਚ ਚਲੋ ਜੇ ਪੈਸੇ ਦਿੰਦੇ ਸੀ ਕੰਮ ਤਾਂ ਹੁੰਦੇ ਸੀ, ਹੁਣ ਤਾਂ ਪੈਸੇ ਵੀ ਲੋਕ ਦੇਈ ਜਾਂਦੇ ਆ, ਕੰਮ ਫੇਰ ਨਹੀਂ ਹੁੰਦਾ।
ਜੀ ਜੀ
ਬਹੁਤ ਮਾੜਾ ਹਾਲ ਹੈ ਸਰਕਾਰ ਦਾ। ਬਿਜ਼ਨਸਮੈਨ ਹੈ ਉਹ ਅਲੱਗ ਰੋ ਮਤਲਬ ਰੋਈ ਜਾਂਦੇ ਆ, ਉਹ ਕਹਿੰਦੇ ਬਾਈ ਜੀ ਵੀ ਇੰਨਾ ਮਾੜਾ ਹਾਲ ਸਾਡੇ ਬਿਜ਼ਨਸ ਦਾ ਕਦੇ ਨਹੀਂ ਹੋਇਆ ਜਿੰਨਾ bhagwant Mann ਦੀ ਸਰਕਾਰ 'ਚ ਹੋਇਆ ਹੈ।
ਜੀ
ਬਹੁਤ ਮਾੜੀ ਗੱਲ ਹੈ ਐਕਚੁਅਲੀ ਨਾ। ਕੇਜਰੀਵਾਲ ਨੂੰ ਵੀ ਦੇਖ ਕੇ ਕੋਈ ਰਿਸਪੌਂਸਿਬਲ ਬੰਦਾ ਅਪਾਇੰਟ ਕਰਨਾ ਚਾਹੀਦਾ ਸੀ ਐਜ਼ ਅ ਸੀਐਮ। ਨਹੀਂ, ਮੈਂ ਸਮਝਦਾ ਵੀ ਇਹ ਬੰਦਾ ਕਾਬਲ ਨਹੀਂ ਹੈ ਸੀਐਮ ਬਣਨ ਦੇ।
ਤੇ ਕਰਜ਼ਾ ਵੀ ਲੈ ਰਿਹਾ ਕਿ ਦੋ ਹਜ਼ਾਰ ਕਰੋੜ ਦਾ ਕਿ ਆਰਡੀਐਫ ਦਾ ਪੈਸਾ ਨਹੀਂ ਆਇਆ ਦੋ
ਕਿਹੜਾ ਕੋਲੋਂ ਦੇਣੇ ਆ ਜੀ?
ਲੋਕਾਂ ਨੇ।
ਕਰਜ਼ਾ ਹੈ, ਬਾਅਦ ਚ ਬਾਹਰ ਚ ਚਲੇ ਜਾਊਗਾ, ਮੁੜ ਕੇ ਸਰਕਾਰੀ ਖਾਤੇ 'ਚ ਪਏ ਰਹਿਣੇ ਆ। ਕਿਹੜਾ ਕਰਜ਼ਾ ਇਹਨੇ ਘਰੋਂ ਦੇਣਾ, ਜਿੰਨਾ ਮਰਜ਼ੀ ਲੈ ਲਵੇ।
ਜੀ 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 ਇੱਕ shambhu ਬਾਰਡਰ ਤੇ ਕਾਫੀ ਵਿਵਾਦ, ਕਿਉਂਕਿ ਆਲੇ ਪਿੰਡ ਜਿਹੜੇ ਧਰਨਾ ਲੱਗਿਆ, ਆਲੇ ਵਾਲੇ ਪਿੰਡ ਵਾਲੇ ਕਹਿੰਦੇ ਵਿਰੋਧ ਕਰ ਰਹੇ ਨੇ। ਹੁਣ ਤੁਹਾਨੂੰ ਕੀ ਲੱਗਦਾ ਹੈਗਾ ਕਿ ਮਸ- ਸਮੱਸਿਆ ਦਾ ਹੱਲ ਕਦ ਤੱਕ ਹੋ ਸਕਦਾ ਹੈ ਕੋਈ?
ਹੋਣਾ ਚਾਹੀਦਾ ਜੀ, ਇਹ ਸਰਕਾਰ ਨੂੰ ਹੀ ਮੰਗਾਂ ਮੰਨਣੀਆਂ ਚਾਹੀਦੀਆਂ ਹੈ।
ਜੀ
ਬਈ ਇਹਨਾਂ ਦਾ ਵੀ ਆਪਣਾ ਐਮ ਐਸ ਪੀ ਦਾ ਜਿਹੜਾ ਬਿੱਲ ਪਾਸ ਕਰਕੇ ਲਾਗੂ ਕਰਨ, ਐਮ ਐਸ ਪੀ ਦੇ ਬਿੱਲ ਆਵੇ ਐਮ ਐਸ ਪੀ ਤੇ। ਸਰਕਾਰ ਨੂੰ, ਸੈਂਟਰ ਗੌਰਮੈਂਟ ਨੂੰ ਹੀ ਚਾਹੀਦਾ ਹੈ ਜੀ।
ਤੁਸੀਂ ਹੁਣ mp ਹੋ, ਤੁਸੀਂ ਸੈਂਟਰ ਦੇ ਵਿੱਚ ਜਾਂਦੇ ਹੋ, ਤੁਸੀਂ ਇਹਨਾਂ ਦੀ ਮੰਗਾਂ ਰੱਖੋਗੇ ਜਾ ਕੇ ਇੱਥੇ ਸਾਹਮਣੇ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਅਸੀਂ ਹੁਣ ਵੀ ਮੇਰੇ ਨਾਲ ਗੱਲ ਹੋਈ ਸੀ ਸੈਂਟਰ ਦੇ ਵਿੱਚ ਤੇ ਮੈਂ ਆਹੀ ਰੱਖਿਆ ਹੈ, ਮੰਗ ਹੀ ਰੱਖੀ ਹੈ ਬਈ ਇਹਨਾਂ ਨੂੰ ਐਮ ਐਸ ਪੀ ਦਿੱਤੀ ਜਾਵੇ ਜੀ। ਆਪਣਾ ਘਰ ਬਾਰ ਛੱਡ ਕੇ ਬਾਹਰ ਸੜਕਾਂ ਤੇ ਬਹਿਣਾ ਵੀ ਕੋਈ ਸੌਖਾ ਨਹੀਂ ਹੁੰਦਾ, ਬਹੁਤ ਮੁਸ਼ਕਿਲ ਕੰਮ ਹੈ।
ਇੱਕ ਬੁੱਢਾ ਨਾਲਾ ਨਿਕਲਦਾ ਲੁਧਿਆਣਿਓਂ ਤੇ ਕਾਫੀ ਪੋਲੂਸ਼ਨ ਦਾ ਕਾਰਨ ਬਣਦਾ ਪਿਆ, ਕਾਫੀ ਪਰੇਸ਼ਾਨੀ।
ਹਾਂਜੀ,
ਤੁਹਾਨੂੰ ਕੀ ਲੱਗਦਾ ਹੈ ਕਿ ਉਸ ਨੂੰ ਲੈ ਕੇ ਤੁਸੀਂ ਕੋਈ ਉਪਰਾਲਾ ਕਰਨ ਜਾ ਰਹੇ ਹੋ, ਆਉਂਦੇ ਦਿਨਾਂ 'ਚ ਕੁਝ ਚੱਕਣ ਜਾ ਰਹੇ ਹੋ?
ਕੋਈ ਨਹੀਂ ਜੀ, ਜਿਵੇਂ ਹੀ ਮੈਟਰ ਮੇਰੇ ਕੋਲੇ ਪ੍ਰੋਪਰ ਆਏਗਾ ਫਿਰ ਅਸੀਂ ਦੇਖਦੇ ਹਾਂ ਜੋ ਵੀ, ਕਿਉਂਕਿ ਪੋਲਿਊਸ਼ਨ ਦਾ ਜਿਹੜਾ ਮੈਟਰ ਹੈ ਇਹ ਤਾਂ ਸਾਰੀ ਦੁਨੀਆ ਦੇ ਵਿੱਚ ਹੀ ਬਹੁਤ ਗੰਭੀਰ ਹੈ, ਹੈ ਨਾ। ਇਹਨੂੰ ਬਹੁਤ ਪੋਲਿਊਸ਼ਨ ਬਹੁਤ ਜ਼ਿਆਦਾ ਵੱਧ ਗਿਆ, ਉਹਦੇ ਕਰਕੇ ਹੀ ਗਰਮੀ ਇੰਨੀ ਜ਼ਿਆਦਾ ਹੋ ਗਈ ਹੈ। ਹਾਂ, ਇਹਦਾ ਜਿਵੇਂ ਮੈਟਰ ਸਾਡੇ ਕੋਲੇ ਆਏਗਾ ਤੇ ਅਸੀਂ ਇਹਨੂੰ ਕੋਈ ਨਹੀਂ ਦੇਖਾਂਗੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਉਨੱਤੀ ਜੂਨ ਦੋ ਹਜ਼ਾਰ ਚੌਵੀ ਨੂੰ ਇੱਥੇ ਜੋ ਡਿਬਰੂਗੜ੍ਹ ਦੀ ਧਰਤੀ ਤੇ ਪਹੁੰਚੇ ਹਾਂ ਤੇ ਸੈਂਟਰਲ ਜੇਲ੍ਹ ਡਿਬਰੂਗੜ੍ਹ ਅਸਾਮ ਵਿਖੇ ਭਾਈ ਅਮ੍ਰਿਤਪਾਲ ਸਿੰਘ ਅਤੇ ਸਾਥੀ ਸਿੰਘਾਂ ਦੇ ਨਾਲ ਜੋ ਮੁਲਾਕਾਤ ਕਰਕੇ ਤੇ ਜੋ ਸਾਰੇ ਸਿੰਘਾਂ ਨੇ ਜੋ ਕੌਮ ਦਾ ਸ਼ੁਕਰਾਨਾ ਕੀਤਾ ਹੈ ਕਿ ਜੋ ਕੌਮ ਨੇ ਐਡਾ ਵੱਡਾ ਜੋ ਹੁੰਗਾਰਾ ਭਰਿਆ ਤੇ ਫਤਵਾ ਦਿੱਤਾ ਤੇ ਜੋ ਸਾਰੇ ਸਿੰਘ ਨੇ ਚੜ੍ਹਦੀ ਕਲਾ ਵਿਖੇ ਜੋ ਭਾਈ ਅਮ੍ਰਿਤਪਾਲ ਸਿੰਘ ਦੇ ਸਹੁੰ ਚੁੱਕ ਸਮਾਗਮ ਸੰਬੰਧੀ ਜੋ ਪੈਰਵੀ ਹੈ, ਜੋ ਚਾਰਾਜੋਈ ਹੈ, ਪੁਰਜੋਰ ਤਰੀਕੇ ਨਾਲ ਕੀਤੀ ਜਾ ਰਹੀ ਹੈ ਤੇ ਛੇਤੀ ਸਾਰੇ ਜਿਹੜੇ ਇਹ ਕੰਮ ਨੇ ਸੰਪੂਰਨ ਹੋਣਗੇ। ਕੌਮ ਨੂੰ ਬੇਨਤੀ ਹੈ, ਆਪਾਂ ਕਿਸੇ ਵੀ ਦੁਚਿੱਤੀ ਵਾਲੀਆਂ ਗੱਲਾਂ ਦੇ ਵਿੱਚ ਜਾਂ ਅਫਵਾਹਾਂ ਉੱਪਰ ਯਕੀਨ ਨਹੀਂ ਕਰਨਾ। ਤੇ ਬਾਕੀ ਜਿਹੜੇ ਸਾਰੇ ਸਿੰਘਾਂ ਦੀ ਜੋ ਐਨ ਐਸ ਏ ਬਾਬਤ ਅਤੇ ਦੂਸਰੇ ਕੇਸਾਂ ਦੇ ਜਿਹੜੇ ਬਾਰੇ ਜਿਹੜੀ ਪੈਰਵੀ ਹੈ, ਉਹ ਵੀ ਜਲਦ ਸ਼ੁਰੂ ਕਰਨ ਲੱਗੇ ਆ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੱਕਾ ਤਾਂ ਦੇਖੋ ਇਸ ਤਰ੍ਹਾਂ ਕਿ ਅਟੈਕ ਤਾਂ ਥਾਣੇ ਤੇ ਹੋਇਆ ਸੀ, ਜੇ ਜ਼ਿਆਦਾ ਤੋਂ ਜ਼ਿਆਦਾ ਵੀ ਉਹਨਾਂ ਤੇ ਕੇਸ ਬਣਦਾ ਸੀ ਤਾਂ ਥਾਣੇ ਦੇ ਕਬਜ਼ੇ ਦਾ ਬਣਦਾ ਸੀ। ਐਨ ਐਸ ਏ ਦਾ ਜਿਹੜਾ ਕੇਸ ਬਣਾਇਆ ਗਿਆ ਉਹ ਸ਼ਰੇਆਮ ਨਜਾਇਜ਼ ਕੀਤਾ ਇਹਨਾਂ ਦੋਨਾਂ ਸਰਕਾਰਾਂ ਨੇ ਮਿਲ ਕੇ ਕੀਤਾ। bhagwant Mann ਦੀ ਇਹ ਬੜੀ ਭਾਰੀ ਗਲਤੀ ਰਹੀ ਹੈ ਔਰ ਅਜੇ ਵੀ ਉਹ ਇਸੇ ਤਰ੍ਹਾਂ ਗਲਤੀਆਂ ਤੇ ਗਲਤੀਆਂ ਕਰੀ ਜਾ ਰਹੇ, ਲੋਕਾਂ ਦੇ ਫਤਵੇ ਨੂੰ ਮੰਨ ਨਹੀਂ ਰਹੇ। ਤਾਂ ਲੋਕਾਂ ਦਾ ਜਿਹੜਾ ਫਤਵਾ ਉਸ ਨੂੰ ਸਵੀਕਾਰ ਕਰਨਾ ਜ਼ਰੂਰੀ ਹੈ ਔਰ ਸਿਰ ਮੱਥੇ ਕਰਨਾ ਚਾਹੀਦਾ, ਲੇਕਿਨ ਅਜੇ ਵੀ ਉਹਨਾਂ ਨੇ ਫੇਰ ਐਨ ਐਸ ਏ ਵਧਾਤੀ ਹੈ ਜਿਹਦੀ ਕੋਈ ਲੋੜ ਨਹੀਂ ਸੀਗੀ।